ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਸਰਵਣ ਕੀਤੀਆਂ ਨੇ ਭਾਈ ਗੁਰਦਾਸ ਜੀ ਦੀਆਂ ਪਹਿਲੀਆਂ ਅੱਠ ਵਾਰਾਂ। ਅੱਠ ਵਾਰਾਂ ਦਾ ਜਾਪ ਆਪ ਜੀਆਂ ਨੇ ਬੜੇ ਪਿਆਰ ਸਤਿਕਾਰ ਸਹਿਤ ਸਰਵਣ ਕੀਤਾ ਹੈ ਭਾਈ। ਅੱਜ ਨਾਵੀਂ ਵਾਰ ਦੀ ਪ੍ਰਾਰੰਭਤਾ ਕਰਨੀ ਹੈ। ਭਾਈ ਗੁਰਦਾਸ ਜੀ ਨਾਵੀਂ ਵਾਰ ਦੇ ਵਿੱਚ ਕੀ ਵਰਣਨ ਕਰਦੇ ਨੇ, ਆਓ ਆਪਾਂ ਸਰਵਣ ਕਰੀਏ ਭਾਈ। ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਜੋ ਅੱਜ ਸਾਨੂੰ ਇਹ ਵਾਰਾਂ ਪ੍ਰਾਪਤ ਹੋਈਆਂ ਨੇ। ਬੜਾ ਗਿਆਨ ਲੁਕਿਆ ਹੋਇਆ ਹੈ ਇਹਨਾਂ ਵਾਰਾਂ ਦੇ ਵਿੱਚ। ਸਰਵਣ ਕਰਕੇ ਭਾਈ ਵਿਚਾਰਨਾ ਜ਼ਰੂਰ ਕਰਿਆ ਕਰੋ। ਕੀ ਆਖਦੇ ਨੇ ਨਾਮੀ ਵਾਰ ਦੇ ਵਿੱਚ ਭਾਈ ਗੁਰਦਾਸ ਜੀ? ਪਹਿਲੀ ਪੌੜੀ ਦੇ ਵਿੱਚ ਭਾਈ ਗੁਰਦਾਸ ਜੀਆਂ ਨੇ ਗੁਰ ਸ਼ਬਦ ਤੇ ਸਤ ਸੰਗਤ ਦੀ ਮਹਾਨਤਾ ਦਾ ਵਰਣਨ ਕੀਤਾ ਹੋਇਆ ਹੈ। ਆਓ ਸਰਵਣ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮੂਰਤ ਪੂਰਨ ਬ੍ਰਹਮ ਅਬਗਤ ਅਬਿਨਾਸੀ, ਪਾਰ ਬ੍ਰਹਮ ਗੁਰ ਸ਼ਬਦ ਹੈ ਸਤ ਸੰਗ ਨਿਵਾਸੀ। ਸਾਧ ਸੰਗਤ ਸਚਖੰਡ ਹੈ ਭਾਉ ਭਗਤ ਅਬਿਨਾਸੀ। ਚੌ ਵਰਨਾ ਉਪਦੇਸ ਕਰ ਗੁਰਮਤਿ ਪਰਗਾਸੀ। ਪੈਰੀ ਪੈ ਪਾ ਖਾਕ ਹੋਏ ਗੁਰਮੁਖ ਰਹਿ ਰਾਸੀ। ਮਾਇਆ ਵਿੱਚ ਉਦਾਸ ਗਤ ਹੋਏ ਆਸ ਨਿਰਾਸੀ। ਮਾਇਆ ਵਿੱਚ ਉਦਾਸ ਗਤ ਹੋਏ ਆਸ ਨਿਰਾਸੀ।
ਅੱਗੇ ਦੂਸਰੀ ਪੌੜੀ ਦੇ ਵਿੱਚ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ ਗੁਰਸਿੱਖੀ ਦੇ ਕਠਨ ਰਸਤੇ ਦਾ। ਆਓ ਸਰਵਣ ਕਰੀਏ ਕੀ ਆਖਦੇ ਨੇ ਭਾਈ ਗੁਰਦਾਸ ਜੀ। ਗੁਰਸਿੱਖੀ ਬਾਰੀਕ ਹੈ ਸਿਲ ਚੱਟਣ ਫਿੱਕੀ, ਤ੍ਰਿਖੀ ਖੰਡੇ ਧਾਰ ਹੈ ਉਹ ਵਾਲੋਂ ਨਿੱਕੀ। ਪੂਹ ਭਵਿਖ ਨ ਵਰਤਮਾਨ ਸਰ ਮਿਕਣ ਮਿੱਕੀ, ਦੁਤੀਆ ਨਾਸਤ ਏਤ ਘਰ ਹੋਏ ਇੱਕਾ ਇੱਕੀ। ਦੁਆ ਤੀਆ ਵਿਸਰੈ ਸਣ ਕੱਕਾ ਕਿੱਕੀ, ਸਭੈ ਸਿੱਕਾਂ ਪਰ ਹਰੈ ਸੁਖ ਇਕਤ ਸਿੱਕੀ। ਸਭੇ ਸਿੱਕਾਂ ਪਰ ਹਰੈ ਸੁਖ ਇਕਤ ਸਿੱਕੀ। ਅੱਗੇ ਤੀਸਰੀ ਪੌੜੀ ਦੇ ਵਿੱਚ ਗੁਰਸਿੱਖੀ ਦੇ ਰਸਤੇ ਦੀਆਂ ਚਾਲਾਂ ਦਾ ਵਰਣਨ ਹੈ ਭਾਈ। ਗੁਰਮੁਖ ਮਾਰਗ ਆਖੀਐ ਗੁਰਮਤਿ ਹਿਤਕਾਰੀ, ਹੁਕਮ ਰਜਾਈ ਚੱਲਣਾ ਗੁਰ ਸ਼ਬਦ ਵਿਚਾਰੀ। ਭਾਣਾ ਭਾਵੈ ਖਸਮ ਕਾ ਨਿਹਚੋ ਨਿਰੰਕਾਰੀ। ਇਸਕ ਮੁਸ਼ਕ ਮਹਿਕਾਰ ਹੈ ਹੋਏ ਪਰ ਉਪਕਾਰੀ। ਸਿਦਕ ਸਬੂਰੀ ਸਾਬਤੇ ਮਸਤੀ ਹੁਸ਼ਿਆਰੀ। ਗੁਰਮੁਖ ਆਪ ਗਵਾਇਆ ਜਿਣ ਹਉਮੈ ਮਾਰੀ। ਗੁਰਮੁਖ ਆਪ ਗਵਾਇਆ ਜਿਣ ਹਉਮੈ ਮਾਰੀ। ਅੱਗੇ ਚੌਥੀ ਪੌੜੀ ਦੇ ਵਿੱਚ ਗੁਰਸਿੱਖ ਦੀ ਨਿੱਤ ਦੀ ਕਿਰਿਆ ਦਾ ਵਰਣਨ ਹੈ ਭਾਈ। ਭਾਏ ਭਗਤ ਭੈ ਚੱਲਣਾ ਹੋਏ ਪਾਹੁਣ ਚਾਰੀ, ਚੱਲਣ ਜਾਏ ਅਜਾਣ ਹੋਏ ਗੋਹ ਗਰਭ ਨਿਵਾਰੀ। ਗੁਰ ਸਿੱਖ ਨਿਤ ਪਰਾ ਹੋਣੇ ਇਹ ਕਰਨੀ ਸਾਰੀ, ਗੁਰਮੁਖ ਏਵ ਕਮਾਵਣੀ ਸਤਿਗੁਰੂ ਪਿਆਰੀ। ਸ਼ਬਦ ਸੁਰਤ ਲਿਵ ਲੀਨ ਹੋਏ ਪਰਵਾਰ ਸੁਧਾਰੀ। ਸਾਧ ਸੰਗਤ ਜਾਏ ਸਹਿਜ ਘਰ ਨਿਰਮਲ ਨਿਰੰਕਾਰੀ। ਸਾਧ ਸੰਗਤ ਜਾਏ ਸਹਿਜ ਘਰ ਨਿਰਮਲ ਨਿਰੰਕਾਰੀ। ਅੱਗੇ ਪੰਜਵੀਂ ਪੌੜੀ ਦੇ ਵਿੱਚ ਗੁਰਸਿੱਖ ਦੀ ਮਹਾਨ ਖੇਡ ਦਾ ਵਰਣਨ ਹੈ ਭਾਈ। ਪਰਮ ਜੋਤ ਪ੍ਰਗਾਸ ਕਰ ਉਨ ਮਨ ਲਿਵ ਲਾਈ, ਪਰਮ ਤਤ ਪਰਵਾਣ ਕਰ ਅਨਹਦ ਧੁਨ ਵਾਈ, ਪਰਮਾਰਥ ਪਰਬੋਧ ਕਰ ਪਰਮਾਤਮ ਹਾਈ। ਗੁਰ ਉਪਦੇਸ ਅਵੇਸ ਕਰ ਅਨਭਉ ਪਦ ਪਾਈ, ਸਾਧ ਸੰਗਤ ਕਰ ਸਾਧਨਾ ਇਕ ਮਨ ਇਕ ਧਿਆਈ। ਵੀਹ ਇੱਕੀਹ ਚੜਾਓ ਚੜ ਇਉ ਨਿਜ ਘਰ ਜਾਈ, ਵੀਹ ਇੱਕੀਹ ਚੜਾਓ ਚੜ ਇਉ ਨਿਜ ਘਰ ਜਾਈ। ਅੱਗੇ ਛੇਵੀਂ ਪੌੜੀ ਦੇ ਵਿੱਚ ਪਰਮੇਸ਼ਰ ਦਾ ਨਿਜ ਸਰੂਪ ਤੇ ਵਿਆਪਕਤਾ ਦਾ ਵਰਣਨ ਹੈ ਭਾਈ। ਦਰਪਣ ਵਾਂਗ ਧਿਆਨ ਧਰ ਆਪ ਆਪ ਨਿਹਾਲੈ, ਘਟ ਘਟ ਪੂਰਨ ਬ੍ਰਹਮ ਹੈ ਚੰਦ ਜਲ ਵਿੱਚ ਭਾਲੈ। ਗੋਰਸ ਗਾਈ ਵੇਖਦਾ ਕਿਉ ਦੁੱਧ ਵਿਚਾਲੈ, ਫੁੱਲਾਂ ਅੰਦਰ ਵਾਸ ਲੈ ਫਲ ਸਉ ਸਮਾਲੈ। ਕਾਸ਼ਟ ਅਗਨ ਚਲਿਤ ਵੇਖ ਜਲ ਧਰਤ ਹਿਆਲੈ, ਘਟ ਘਟ ਪੂਰਨ ਬ੍ਰਹਮ ਹੈ ਗੁਰਮੁਖ ਵੇਖਾਲੈ। ਘਟ ਘਟ ਪੂਰਨ ਬ੍ਰਹਮ ਹੈ ਗੁਰਮੁਖ ਵੇਖਾਲੇ। ਅੱਗੇ ਸੱਤਵੀਂ ਪੌੜੀ ਦੇ ਵਿੱਚ ਗੁਰਮੁਖ ਦੀ, ਗੁਰਸਿੱਖ ਦੀ ਰਹਿਣੀ ਬਹਿਣੀ ਦਾ ਵਰਣਨ ਹੈ ਭਾਈ। ਦਿਬ ਦ੍ਰਿਸ਼ਟ ਗੁਰ ਧਿਆਨ ਧਰ ਸਿੱਖ ਵਿਰਲਾ ਕੋਈ, ਰਤਨ ਪਾਰਖੂ ਹੋਏ ਕੈ ਰਤਨਾ ਅਵਲੋਈ। ਮਨ ਮਾਣਕ ਨਿਰਮੋਲ ਕਾ ਸਤਸੰਗ ਪਰੋਈ, ਰਤਨ ਮਾਲ ਗੁਰ ਸਿੱਖ ਜਗ ਗੁਰਮਤਿ ਗੁਣ ਗੋਈ। ਜੀਵੰਦਿਆ ਮਰ ਅਮਰ ਹੋਏ ਸੁਖ ਸਹਿਜ ਸਮੋਈ। ਓਤ ਪੋਤ ਜੋਤੀ ਜੋਤ ਮਿਲ ਜਾਣੈ ਜਾਣੋਈ, ਓਤ ਪੋਤ ਜੋਤੀ ਜੋਤ ਮਿਲ ਜਾਣੈ ਜਾਣੋਈ। ਅੱਗੇ ਅੱਠਵੀਂ ਪੌੜੀ ਦੇ ਵਿੱਚ ਗੁਰਸਿੱਖ ਦੀ ਗੁਰੂ ਨਾਲ ਅਭੇਦਤਾ ਦਾ ਵਰਣਨ ਹੈ ਭਾਈ। ਰਾਗ ਨਾਦ ਵਿਸਮਾਦ ਹੋਏ, ਗੁਣ ਗਹਿਰ ਗੰਭੀਰਾ। ਸੁਰ ਸ਼ਬਦ ਸੁਰਤ ਲਿਵ ਲੀਨ ਹੋਏ, ਅਨਹਦ ਧੁਨ ਧੀਰਾ। ਜੰਤਰੀ ਜੰਤ ਵਜਾਇਂਦਾ, ਮਨ ਉਨ ਮਨ ਚੀਰਾ। ਜੰਤਰੀ ਜੰਤਰ ਵਜਾਇਂਦਾ, ਮਨ ਉਨ ਮਨ ਚੀਰਾ। ਵਜ ਵਜਾਏ ਸਮਾਏ ਲੈ ਗੁਰ ਸ਼ਬਦ ਵਜੀਰਾ। ਅੰਤਰ ਜਾਮੀ ਜਾਣੀਐ ਅੰਤਰਗਤ ਪੀਰਾ। ਗੁਰ ਚੇਲਾ ਚੇਲਾ ਗੁਰੂ ਬੇਦ ਹੀਰੈ ਹੀਰਾ। ਗੁਰ ਚੇਲਾ ਚੇਲਾ ਗੁਰੂ ਬੇਦ ਹੀਰੈ ਹੀਰਾ। ਅੱਗੇ ਨੌਵੀਂ ਪੌੜੀ ਪੌੜੀ ਦੇ ਵਿੱਚ ਮਿਲਾਪ ਦੀ ਹਾਲਤ ਦਾ ਵਰਣਨ ਹੈ ਭਾਈ। ਪਾਰਸ ਹੋਇਆ ਪਾਰਸੋ ਗੁਰਮੁਖ ਵਡਿਆਈ, ਹੀਰਾ ਹੀਰਾ ਬੇਧਿਆ ਜੋਤੀ ਜੋਤ ਮਿਲਾਈ। ਸ਼ਬਦ ਸੁਰਤ ਲਿਵ ਲੀਨ ਹੋਏ ਜੰਤਰ ਜੰਤਰੀ ਵਾਈ। ਗੁਰ ਚੇਲਾ ਚੇਲਾ ਗੁਰੂ ਪਰਚਾ ਪਰਚਾਈ। ਪੁਰਖੋਂ ਪੁਰਖ ਉਪਾਇਆ ਪੁਰਖੋਤਮ ਵਾਈ। ਵੀਹ ਇਕੀ ਉਲੰਗ ਕੈ ਹੋਏ ਸਹਿਜ ਸਮਾਈ। ਵੀਹ ਇੱਕੀ ਉਲੰਗ ਕੈ ਹੋਏ ਸਹਿਜ ਸਮਾਈ। ਅੱਗੇ ਦਸਵੀਂ ਪੌੜੀ ਦੇ ਵਿੱਚ ਸੱਚਖੰਡ ਰੂਪ ਸਾਧ ਸੰਗਤ ਦੀ ਮਹਾਨਤਾ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਸਤਿਗੁਰ ਦਰਸ਼ਨ ਦੇਖ ਦੋ ਪਰਮਾਤਮ ਦੇਖੈ, ਸ਼ਬਦ ਸੁਰਤ ਲਿਵ ਲੀਨ ਹੋਏ ਅੰਤਰਗਤ ਲੇਖੈ। ਚਰਨ ਕਮਲ ਦੀ ਵਾਸਨਾ ਹੋਏ ਚੰਦਨ ਪੇਖੈ, ਚਰਨੋਦਕ ਮਕਰੰਦ ਰਸ ਵਿਸਮਾਦ ਵਿਸੇਖੈ। ਗੁਰਮਤਿ ਨਿਹਚਲ ਚਿਤ ਕਰ ਰੂਪ ਨ ਰੇਖੈ। ਸਾਧ ਸੰਗਤ ਸੱਚਖੰਡ ਜਾਏ ਹੋਏ ਅਲਖ ਅਲੇਖੈ।
ਸਾਧ ਸੰਗਤ ਸੱਚਖੰਡ ਜਾਏ, ਹੋਏ ਅਲਖ ਅਲੀਖੈ। ਅੱਗੇ ਗਿਆਰ੍ਹਵੀਂ ਪੌੜੀ ਦੇ ਵਿੱਚ ਬਾਹਰਲੀ ਤੇ ਅੰਦਰਲੇ ਦੋਹਾਂ ਹਾਲਾਤਾਂ ਦੇ ਵਿੱਚ ਪ੍ਰਤੱਖ ਸਤਿਗੁਰੂ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਅੱਖੀਂ ਅੰਦਰ ਦੇਖਦਾ ਦਰਸ਼ਨ ਵਿੱਚ ਦਿਸੈ, ਸ਼ਬਦ ਵਿੱਚ ਵਖਾਣੀਐ ਸੁਰਤੀ ਵਿੱਚ ਰਿਸੈ। ਚਰਨ ਕਵਲ ਵਿੱਚ ਵਾਸਨਾ ਮਨ ਭਵਰ ਸਲਿਸੈ। ਸਾਧ ਸੰਗਤ ਸੰਜੋਗ ਮਿਲ ਵਿਜੋਗ ਨ ਕਿਸੈ। ਗੁਰਮਤਿ ਅੰਦਰ ਚਿੱਤ ਹੈ, ਚਿੱਤ ਗੁਰਮਤਿ ਜਿਸੈ। ਪਾਰ ਬ੍ਰਹਮ ਪੂਰਨ ਬ੍ਰਹਮ ਸਤਿਗੁਰ ਹੈ ਤਿਸੈ। ਗੁਰਮਤਿ ਅੰਦਰ ਚਿੱਤ ਹੈ, ਚਿੱਤ ਗੁਰਮਤਿ ਜਿਸੈ। ਪਾਰ ਬ੍ਰਹਮ ਪੂਰਨ ਬ੍ਰਹਮ ਸਤਿਗੁਰ ਹੈ ਤਿਸੈ। ਇਹ ਸੀ ਭਾਈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਨੌਵੀਂ ਵਾਰ ਦੀਆਂ ਪਹਿਲੀਆਂ ਦਸ ਪੌੜੀਆਂ ਦਾ ਜਾਪ। ਅੱਗੇ ਪੌੜੀ ਬਾਰ੍ਹਵੀਂ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ ਸਾਧ ਸੰਗਤ ਦੇ ਚੰਦਨ ਗੁਣਾਂ ਦਾ, ਜੋ ਆਪ ਜੀ ਅਗਲੇ ਦਿਨਾਂ ਦੇ ਵਿੱਚ ਸਰਵਣ ਕਰੋਗੇ ਭਾਈ। ਇਸੇ ਤਰ੍ਹਾਂ ਪਿਆਰ ਸਤਿਕਾਰ ਸਹਿਤ ਆਪ ਜੀਆਂ ਨੇ ਭਾਈ ਗੁਰਦਾਸ ਜੀਆਂ ਦੀਆਂ ਵਾਰਾਂ ਦਾ ਜਾਪ ਸਰਣ ਸਰਵਣ ਕਰਨਾ ਹੈ ਭਾਈ। ਸਤਿਗੁਰੂ ਮਹਾਰਾਜ ਆਪ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ, ਨਾਮ ਦੀਆਂ ਦਾਤਾਂ ਬਖਸ਼ਣ, ਸਭਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ, ਕੰਮਾਂ ਕਾਰਾਂ ਦੇ ਵਿੱਚ ਤਰੱਕੀਆਂ ਬਖਸ਼ਣ ਸਤਿਗੁਰੂ ਮਹਾਰਾਜ। ਬਖਸ਼ੋ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।